ਅੱਜ ਸਾਡੇ ਸ਼ਹਿਰ ਪਠਾਨਕੋਟ 'ਚ ਇੱਕ ਬਹੁਤ ਮੰਦਭਾਗੀ ਘਟਨਾ ਘਟੀ ਹੈ। ਸਾਡੇ ਸਵਰਨਕਾਰ ਸਰਾਫਾ ਐਸੋਸੀਏਸ਼ਨ ਦੇ ਸਾਡੇ ਬਹੁਤ ਹੀ ਅੱਛੇ ਸਵਰਨਕਾਰ ਸਰਾਫ ਸ਼੍ਰੀ ਰਵਿੰਦਰ ਅਗਰਵਾਲ ਜੀ, ਜਿਹੜੇ ਇੱਕ ਬਹੁਤ ਹੀ ਨੇਕ ਦਿਲ ਇਨਸਾਨ ਸੀ, ਉਹ ਆਪਣੇ ਘਰ ਨੂੰ ਵਾਪਸ ਆ ਰਹੇ ਸੀ। ਸੈਲੀ ਰੋਡ ਤੇ ਪੈਟਰੋਲ ਪੰਪ ਦੇ ਕੋਲ ਜਿਸ ਤਰ੍ਹਾਂ ਹੀ ਉਹ ਆਪਣੇ ਘਰ ਨੂੰ ਮੁੜਨ ਲੱਗੇ ਹੈ, ਇੱਕ ਬਹੁਤ ਹੀ ਤੇਜ਼ ਰਫ਼ਤਾਰ ਮੋਟਰਸਾਈਕਲ ਨੇ ਉਹਨਾਂ ਨੂੰ ਟੱਕਰ ਮਾਰਤੀ ਔਰ ਇੱਕ ਬਹੁਤ ਹੀ ਭਿਆਨਕ ਐਕਸੀਡੈਂਟ ਹੋ ਗਿਆ। ਉਹਦੇ ਬਾਅਦ ਅਸੀਂ ਉਹਨਾਂ ਨੂੰ ਸਿਵ- ਅਮਨਦੀਪ ਹਸਪੀਟਲ ਲੈ ਕੇ ਗਏ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤ ਘੋਸ਼ਿਤ ਕਰਤਾ।
ਤੇ ਉਹਨਾਂ ਦੇ ਨਾਲ ਉਹਨਾਂ ਦੀ ਬੇਟੀ ਵੀ ਸੀ ਉਹਦੀ ਹਾਲਤ?
ਉਹਨਾਂ ਦੇ ਨਾਲ ਉਹਨਾਂ ਦੀ ਬੇਟੀ ਵੀ ਸੀ, ਜਿਹਨੂੰ ਉਹਨੂੰ ਵੀ ਕਾਫੀ ਸੱਟਾਂ ਲੱਗੀਆਂ ਹੋਈਆਂ।
ਹੂੰ।
ਮੈਂ ਪ੍ਰਸ਼ਾਸਨ ਅੱਗੇ ਮੰਗ ਕਰਾਂਗਾ ਕਿ ਇਹ ਜਿਹੜੇ ਨੌਜਵਾਨ ਇੰਨੀ ਤੇਜ਼ ਮੋਟਰਸਾਈਕਲ ਚਲਾ ਰਹੇ ਜਾਂ ਜਿਹੜੇ ਵੀ ਇੰਨੀ ਤੇਜ਼ ਰਫ਼ਤਾਰ ਵਾਹਨ ਚਲਾ ਰਹੇ, ਇਹਨਾਂ ਤੇ ਨਕੇਲ ਕੱਸੀ ਜਾਏ ਤਾਂ ਜੋ ਇੱਦਾਂ ਦੇ ਹਾਦਸੇ ਅੱਗੇ ਭਵਿੱਖ 'ਚ ਨਾ ਵਾਪਰਨ। ਇੱਕ ਇਨਸਾਨ ਦੇ ਜਾਣ ਨਾਲ ਇੱਕ ਪੂਰਾ ਦਾ ਪੂਰਾ ਪਰਿਵਾਰ ਤਬਾਹ ਹੋ ਜਾਂਦਾ। ਉਹਨਾਂ ਦੀ ਬੇਟੀ ਦੀ ਮੈਰਿਜ ਆਉਣ ਵਾਲੇ ਅਕਤੂਬਰ ਮਾਹ ਦੇ ਵਿੱਚ ਸੀ ਤੇ ਇਹ ਏਡੀ ਵੱਡੀ ਮੰਗ- ਮੰਦਭਾਗੀ ਘਟਨਾ ਘਟੀ ਹੈ ਕਿ ਸਾਡਾ ਪੂਰਾ ਸਰਾਫਾ ਸਵਰਨਕਾਰ ਸੰਘ ਸ਼ੋਕ ਦੇ ਵਿੱਚ ਹੈ ਔਰ ਅਸੀਂ ਪਰਮਾਤਮਾ ਅੱਗੇ ਦੁਆ ਕਰਨੇ ਆ ਕਿ ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਇਹ ਦੁੱਖ ਸਹਿਣ ਦੀ ਸ਼ਕਤੀ ਦੇਵੇ ਔਰ ਸਾਡਾ ਸਵਰਨਕਾਰ ਐਸੋਸੀਏਸ਼ਨ ਪਠਾਨਕੋਟ ਹਰ ਤਰੀਕੇ ਦੇ ਨਾਲ ਉਸ ਪਰਿਵਾਰ ਦੇ ਨਾਲ ਖੜ੍ਹਾ ਹੈ।
ਇਹ ਅੱਜ ਸਾਨੂੰ ਅਮਨਦੀਪ ਹਸਪੀਟਲ ਤੋਂ ਇੱਕ ਇਨਫੋਰਮੇਸ਼ਨ ਆਈ ਸੀ ਕਿ ਇੱਕ ਰਵਿੰਦਰ ਅਗਰਵਾਲ ਨਾਮ ਦੇ ਵਿਅਕਤੀ ਨੇ, ਜਿਨ੍ਹਾਂ ਦੀ ਰੋਡ ਐਕਸੀਡੈਂਟ ਹੋਣ ਕਰਕੇ ਡੈਥ ਹੋ ਗਈ। ਜਦੋਂ ਇਸ ਚੀਜ਼ ਨੂੰ ਅਸੀਂ ਵੈਰੀਫਾਈ ਕੀਤਾ ਤਾਂ ਸਾਨੂੰ ਪਤਾ ਲੱਗਿਆ ਕਿ ਸੈਲੀ ਰੋਡ ਤੇ ਇੱਕ ਸਵੇਰੇ ਅੱਜ ਐਕਸੀਡੈਂਟ ਹੋਇਆ ਸੀ, ਜਿਹਦੇ ਵਿੱਚ ਰਵਿੰਦਰ ਅਗਰਵਾਲ ਆਪਣੀ ਡਾਟਰ ਦੇ ਨਾਲ ਸਕੂਟੀ ਤੇ ਜਾ ਰਹੇ ਸੀ ਤੇ ਉਹਨਾਂ ਨੂੰ ਸਾਈਡ ਤੋਂ ਇੱਕ ਬੁਲਟ ਮੋਟਰਸਾਈਕਲ ਨੇ, ਜੋ ਤੇਜ਼ ਰਫ਼ਤਾਰ ਤੇ ਆ ਰਿਹਾ ਸੀ, ਉਹਨੇ ਹਿੱਟ ਕੀਤਾ। ਦੋਨੋਂ ਹੀ ਜਿਹੜੇ ਪਰਸਨ ਸੀ, ਸਕੂਟੀ ਓਨਰ ਤੇ ਜਿਹੜੇ ਆਪਣੇ ਬੁਲਟ ਵਾਲੇ ਸੀ, ਇਹ ਇੰਜਰਡ ਹੋ ਗਏ ਸੀ ਤੇ ਇਹਨਾਂ ਨੂੰ ਹਸਪਤਾਲ ਦਾਖਲ ਕਰਾਤਾ ਸੀ, ਜਿੱਥੇ ਕਿ ਜਿਹੜੇ ਰਵਿੰਦਰ ਅਗਰਵਾਲ ਨੇ, ਇਹਨਾਂ ਦੀ ਡੈਥ ਹੋ ਗਈ ਹੈ। ਇਸ ਵਿੱਚ ਅਸੀਂ ਜਿਹੜਾ ਬੁਲਟ ਮੋਟਰਸਾਈਕਲ ਤੇ ਵਿਅਕਤੀ ਸੀ, ਉਹਦੇ ਖਿਲਾਫ ਮੁਕੱਦਮਾ ਰਜਿਸਟਰ ਕਰਕੇ ਅਗਲੀ ਤਫਤੀਸ਼ ਕਰ ਰਹੇ।
ਤੇ ਉਹ ਜੇਰੇ ਇਲਾਜ ਆ ਜਿਨ੍ਹਾਂ ਨੇ ਐਕਸੀਡੈਂਟ ਕੀਤਾ?
ਹਾਂਜੀ, ਉਹ ਵੀ ਜੇਰੇ ਇਲਾਜ। ਇਸ ਵਾਰ ਜੋ ਸੀ ਉਹਦਾ ਨਾਮ ਅਦਿੱਤਿਆ ਹੈ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi.
Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A and M's Gems Cambridge International School, opposite Canada Palace, near A and M Institutes, Jalandhar Dalhousie Bypass Road, Pathankot.